ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਸੋਹਣੇ ਸੋਹਣੇ ਲੋਕ ਗੀਤ ਸੁਣਾਈਏ ਤੇ ਤੁਸੀਂ ਚੰਗੀ ਖੁਸ਼ੀ ਮਹਿਸੂਸ ਕਰੋ, ਆਨੰਦਿਤ ਹੋਵੋ ਤੇ ਪੰਜਾਬੀ ਸੱਭਿਆਚਾਰ ਨੂੰ ਢੇਰ ਸਾਰਾ ਪਿਆਰ ਕਰੋ। ਤੇ ਸਾਡੀਆਂ ਕੋਸ਼ਿਸ਼ਾਂ ਦੇ ਉੱਪਰ ਤੁਸੀਂ ਲਗਾਤਾਰ ਬੂਰ ਪਾ ਰਹੇ ਹੋ ਤੇ ਤੁਸੀਂ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਹੋ, ਸਾਡਾ ਹੌਸਲਾ ਵਧਾਉਂਦੇ ਹੋ ਤੇ ਅਸੀਂ ਹੌਸਲੇ ਨੂੰ ਫੇਰ ਐਨਰਜੀ ਦੇ ਵਿੱਚ ਤਬਦੀਲ ਕਰਕੇ ਫੇਰ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋ ਜਾਂਦੇ ਹਾਂ। ਤੇ ਤੁਸੀਂ ਸਾਨੂੰ ਮੈਸੇਜ ਕਰਦੇ ਹੋ ਕਿ ਤੁਸੀਂ ਦੂਸਰੀ ਭੈਣ ਬਾਰੇ ਦੱਸੋ, ਵੀ ਇਹਨਾਂ ਦੇ ਬਾਰੇ ਵਿਸਥਾਰ ਚ ਦੱਸੋ। ਜੇਕਰ ਤੁਸੀਂ ਸਾਡੇ ਦੋਨਾਂ ਦੇ ਬਾਰੇ ਜਾਂ ਸਾਡੇ ਪਰਿਵਾਰ ਦੇ ਬਾਰੇ ਵਿਸਥਾਰ ਦੇ ਵਿੱਚ ਜਾਣਨਾ ਚਾਹੁੰਦੇ ਹੋ, ਤਾਂ ਰੰਗ ਪੰਜਾਬ ਦੇ ਚੈਨਲ ਵਾਲਿਆਂ ਨੇ ਸਾਡੀ ਜਿਹੜੀ ਹੈਗੀ ਹੈ ਇੰਟਰਵਿਊ ਲਈ ਸੀ। ਤੁਸੀਂ ਰੰਗ ਪੰਜਾਬ ਦੇ ਚੈਨਲ ਸਰਚ ਕਰਕੇ ਤੁਸੀਂ ਉੱਥੇ ਸਾਡੀ ਇੰਟਰਵਿਊ ਨੂੰ ਦੇਖ ਸਕਦੇ ਹੋ, ਸੁਣ ਸਕਦੇ ਹੋ ਤੇ ਸਾਡੇ ਪਰਿਵਾਰ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ। ਤੇ ਅੱਜ ਅਸੀਂ ਦੋਵੇਂ ਭੈਣਾਂ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਕਿ ਉਮੀਦ ਕਰਦੇ ਹਾਂ ਤੁਸੀਂ ਅੱਜ ਵਾਲੇ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਸਿਖਾਓਗੇ, ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਕਾਂਟੇ ਘਰੋਂ ਕਢਾਈਏ, ਬੁੰਦੇ ਮੰਗ ਲਿਆਈਏ। ਕਾਂਟੇ ਘਰੋਂ ਕਢਾਈਏ, ਬੁੰਦੇ ਮੰਗ ਲਿਆਈਏ। ਵੇ ਬੇਸਮਝ ਢੋਲਾ, ਘਰ ਦੀ ਸ਼ਾਨ ਬਣਾਈਏ। ਕਾਂਟੇ ਘਰੋਂ ਨਾ ਬਣਦੇ, ਬੁੰਦੇ ਮੰਗਿਆਂ ਨਾ ਸਰਦੇ। ਕਾਂਟੇ ਘਰੋਂ ਨਾ ਬਣਦੇ, ਬੁੰਦੇ ਮੰਗਿਆਂ ਨਾ ਸਰਦੇ। ਨੀ ਬੇਸਮਝ ਨਾਰੇ, ਕਰਦੇ ਗੁਜ਼ਰ ਗੁਜ਼ਾਰੇ। ਕੈਂਠਾ ਘਰੋਂ ਕਢਾਈਏ, ਧਾਗਾ ਮੰਗ ਲਿਆਈਏ। ਕੈਂਠਾ ਘਰੋਂ ਕਢਾਈਏ, ਧਾਗਾ ਮੰਗ ਲਿਆਈਏ। ਵੇ ਬੇਸਮਝ ਢੋਲਾ, ਘਰ ਦੀ ਸ਼ਾਨ ਬਣਾਈਏ।
ਕੈਂਠਾ ਘਰੋਂ ਨਾ ਬਣਦਾ, ਧਾਗਾ ਮੰਗਿਆਂ ਨਾ ਮਿਲਦਾ। ਕੈਂਠਾ ਘਰੋਂ ਨਾ ਬਣਦਾ, ਧਾਗਾ ਮੰਗਿਆਂ ਨਾ ਮਿਲਦਾ। ਨੀ ਬੇਸਮਝ ਨਾਰੇ ਕਰਦੇ ਗੁਜ਼ਰ ਗੁਜ਼ਾਰੇ। ਟਿੱਕਾ ਘਰੋਂ ਬਣਾਈਏ, ਘੁੰਗਰੂ ਮੰਗ ਲਿਆਈਏ। ਟਿੱਕਾ ਘਰੋਂ ਬਣਾਈਏ, ਘੁੰਗਰੂ ਮੰਗ ਲਿਆਈਏ। ਵੇ ਬੇਸਮਝ ਢੋਲਾ, ਘਰ ਦੀ ਸ਼ਾਨ ਬਣਾਈਏ। ਟਿੱਕਾ ਘਰੋਂ ਨਾ ਬਣਦਾ, ਘੁੰਗਰੂ ਮੰਗਿਆਂ ਨਾ ਮਿਲਦੇ। ਟਿੱਕਾ ਘਰੋਂ ਨਾ ਬਣਦਾ, ਘੁੰਗਰੂ ਮੰਗਿਆਂ ਨਾ ਮਿਲਦੇ। ਨੀ ਬੇਸਮਝ ਨਾਰੇ, ਕਰਦੇ ਗੁਜ਼ਰ ਗੁਜ਼ਾਰੇ। ਕੰਗਣ ਘਰੋਂ ਬਣਾਈਏ, ਨਗ ਮੰਗ ਲਿਆਈਏ। ਕੰਗਣ ਘਰੋਂ ਬਣਾਈਏ, ਨਗ ਮੰਗ ਲਿਆਈਏ। ਵੇ ਬੇਸਮਝ ਢੋਲਾ, ਘਰ ਦੀ ਸ਼ਾਨ ਬਣਾਈਏ। ਕੰਗਣ ਘਰੋਂ ਨਾ ਬਣਦੇ, ਨਗ ਮੰਗਿਆਂ ਨਾ ਮਿਲਦੇ। ਕੰਗਣ ਘਰੋਂ ਨਾ ਬਣਦੇ, ਨਗ ਮੰਗਿਆਂ ਨਾ ਮਿਲਦੇ। ਨੀ ਬੇਸਮਝ ਨਾਰੇ, ਕਰਦੇ ਗੁਜ਼ਰ ਗੁਜ਼ਾਰੇ।
ਹਾਂਜੀ ਦੋਸਤੋ, ਇਹ ਸੀ ਬੜਾ ਸੋਹਣਾ ਲੋਕ ਗੀਤ। ਅੰਤਾਂ ਦੀ ਗਰਮੀ ਦੇ ਵਿੱਚ ਅਸੀਂ ਤੁਹਾਡੇ ਰੂਬਰੂ ਕੀਤਾ। ਅਸੀਂ ਕੋਸ਼ਿਸ਼ ਕੀਤੀ ਕਿ ਲੋਕ ਗੀਤ ਨੂੰ ਸਹੀ ਤਰੀਕੇ ਦੇ ਨਾਲ ਨੇਪਰੇ ਚੜ੍ਹਾਇਆ ਜਾਵੇ ਤੇ ਜੇਕਰ ਪੱਖਾ ਲਾਉਣੇ ਆ ਤੇ ਜਾਂ ਏਸੀ ਚਲਾਉਣੇ ਆ ਤਾਂ ਉਹਦੀ ਜਿਹੜੀ ਹੈਗੀ ਆ ਸਾਊਂਡ ਇਹਦੇ ਵਿੱਚ ਕੈਚ ਹੋ ਜਾਂਦੀ ਹੈ ਤੇ ਚੰਗਾ ਨਹੀਂ ਲੱਗਦਾ। ਫਿਰ ਅਸੀਂ ਪੱਖੇ ਏਸੀ ਬੰਦ ਕਰਕੇ ਫਿਰ ਦੋਨੇ ਭੈਣਾਂ ਗਾਉਣੇ ਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੇ ਇੰਨੀ ਮਿਹਨਤ ਦੇ ਉੱਪਰ ਜ਼ਰੂਰ ਬੂਰ ਪਾਉਂਗੇ।
ਜੇਕਰ ਤੁਹਾਨੂੰ ਇਹ ਗੀਤ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਪਲੀਜ਼ ਨਾ ਭੁੱਲਿਓ।
ਤੇ ਸਾਡੀ ਮਿਹਨਤ ਤੇ ਜ਼ਰੂਰ ਬੂਰ ਪਾਇਓ। ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।